ਟਰਾਲੀ ਚੋਰ, ਟਰਾਲੀ ਚੋਰ, ਪੰਕਜ ਪੱਪੂ ਟਰਾਲੀ ਚੋਰ, ਪੰਕਜ ਪੱਪੂ ਟਰਾਲੀ ਚੋਰ। ਸੋ ਭਰਾਵੋ, ਇਹ ਜਿਹੜਾ ਐਪੀਸੋਡ ਚੱਲ ਰਿਹਾ ਨਾਭੇ ਦਾ, ਤੁਸੀਂ ਦੇਖ ਰਹੇ ਹੋ, ਇਹ ਲੰਮੇ ਸਮੇਂ ਤੋਂ ਬਾਈ ਇਹਦੇ ਅਸੀਂ ਪਿੱਛੇ ਲੱਗੇ ਹੋਏ ਸੀਗੇ। ਜਿਵੇਂ ਕਿ ਉੱਨੀ ਮਾਰਚ ਦੀ ਰਾਤ ਜਿਹੜੀ ਸਾਡੇ ਕਿਸਾਨਾਂ ਵਾਸਤੇ ਇੱਕ ਕਾਲੀ ਰਾਤ ਬਣੀ, ਜਾਣੀ ਪੰਜਾਬ ਸਰਕਾਰ ਨੇ ਇੱਕ ਪਾਸੇ ਸਾਡੀ ਸੈਂਟਰ ਸਰਕਾਰ ਦੇ ਨਾਲ ਗੱਲਬਾਤ ਮੀਟਿੰਗਾਂ ਚੱਲ ਰਹੀਆਂ ਨੇ ਔਰ ਦੂਜੇ ਪਾਸੇ ਸਾਨੂੰ ਵਿਸ਼ਵਾਸ 'ਚ ਲੈ ਕੇ ਆ ਭਗਵੰਤ ਮਾਨ ਸਰਕਾਰ ਨੇ ਸਾਡੀਆਂ ਟਰਾਲੀਆਂ ਖਤਾਨਾਂ 'ਚ ਸਿੱਟਤੀਆਂ। ਜਾਣੀ ਜਿਹੜਾ ਧੱਕਾ ਕਿਸਾਨਾਂ ਨਾਲ ਪੰਜਾਬ ਸਰਕਾਰ ਨੇ ਕੀਤਾ, ਉਹ ਇੱਕ ਨਵਾਂ ਇਤਿਹਾਸ ਸਿਰਜਿਆ, ਨਵੀਂ ਭਾਜੀ ਪਾਈ ਸੀ ਕਿਸਾਨਾਂ ਦੇ ਨਾਲ। ਸੋ ਕਿਸਾਨਾਂ ਨੇ ਵੀ ਜਦੋਂ ਬਾਈ ਉਥੋਂ ਸੰਭੂ ਤੋਂ ਟਰਾਲੀਆਂ ਹੱਕੀਆਂ ਆਪਦੀਆਂ ਜਾਂ ਜਿੰਨੀਆਂ ਕੁ ਮਿਲੀਆਂ, ਤਾਂ ਪ੍ਰਣ ਕੀਤਾ ਸੀ ਵੀ ਭਗਵੰਤ ਮਾਨ ਸਿਆਂ, ਤੈਂ ਤਾਂ ਆਪਦਾ ਕਰ ਲੈ ਜਿਹੜਾ ਕੋਈ ਕਰਨਾ, ਹੁਣ ਤੇਰੀ ਧੌਣ ਤੇ ਗੋਡਾ ਧਰ ਕੇ ਤੇਰੀ ਹਿੱਕ ਚੋਂ ਕੱਢਾਂਗੇ ਸਾਰਾ ਕੁਝ। ਜਾਣੀ ਦਰਜਨਾਂ ਟਰਾਲੀਆਂ ਜਿਹੜੀਆਂ ਸਾਡੇ ਕਿਸਾਨਾਂ ਦੀਆਂ ਗੁੰਮ ਹੋ ਗਈਆਂ ਸੀ। ਤਾਂ ਉਹਦੇ ਚੋਂ ਸਾਨੂੰ ਪਤਾ ਲੱਗਿਆ ਵੀ ਨਾਭੇ ਦੇ ਵਿੱਚ ਆ ਜਿਹੜਾ ਨਗਰ ਕੌਂਸਲ ਦਾ ਪ੍ਰਧਾਨ ਆ ਪੰਕਜ ਪੱਪੂ, ਇਹਦੇ ਇਹ ਆਪਣੇ ਟਰੈਕਟਰ ਪ੍ਰੀਤ ਟਰੈਕਟਰ ਜਿਹੜੇ ਨਗਰ ਕੌਂਸਲ ਦੇ ਆ, ਜਾਣੀ ਪੰਜ ਬੰਦੇ ਬਲੈਰੋ ਗੱਡੀ ਦੇ ਵਿੱਚ ਇੱਥੋਂ ਜਾ ਕੇ ਟਰੈਕਟਰਾਂ ਤੇ ਜਾ ਕੇ ਦੋ ਟਰਾਲੀਆਂ ਪਵਾ ਲਿਆਉਂਦੇ ਆ ਬਾਈ। ਔਰ ਉਥੋਂ ਇਹ ਲਗਭਗ ਵੀਹ ਤਰੀਕ ਦੇ ਵੀਹ ਮਾਰਚ ਦੀ ਗੱਲ ਆ, ਸ਼ਾਮ ਨੂੰ ਸੱਤ ਵਜੇ ਮੋਰਚੇ 'ਚੋਂ ਚੱਲਦੇ ਆ, ਅੱਠ ਸਵਾ ਅੱਠ ਦੇ ਕਰੀਬ ਇਹ ਇੱਕ ਢਾਬੇ ਤੇ ਬੈਠ ਕੇ ਖਾਣਾ ਖਾਂਦੇ ਆ। ਜਾਣੀ ਕੱਲੀ ਕੱਲੀ ਖਬਰ ਸਾਡੇ ਕੋਲੇ ਸਾਨੂੰ ਰਿਪੋਰਟਾਂ ਮਿਲੀਆਂ। ਜਦੋਂ ਸਾਨੂੰ ਪਤਾ ਲੱਗਿਆ ਕਿ ਰੋਟੀ ਦੇ ਪੁਲਾਂ ਤੇ ਇੱਕ ਫੈਕਟਰੀ ਆ ਜਿਹੜੀ ਲੋਹੇ ਨੂੰ ਢਾਲਦੀ ਆ ਬਾਈ, ਉਹ ਦੋ ਟਰਾਲੀਆਂ ਲਿਆ ਕੇ ਉੱਥੇ ਖੜਾ ਦਿੱਤੀਆਂ ਜਾਂਦੀਆਂ ਨੇ। ਜਾਣੀ ਟਾਈਮ ਵਿਚਾਰ ਕੇ ਦੂਜੇ ਤੀਜੇ ਦਿਨ ਉਹ ਟਰਾਲੀਆਂ ਨਗਰ ਕੌਂਸਲ ਦੇ ਦਫ਼ਤਰ ਵੀ ਆਉਂਦੀਆਂ ਨੇ। ਜਦੋਂ ਸਾਨੂੰ ਪਤਾ ਲੱਗਦਾ, ਸਾਡੇ ਕਿਸਾਨ ਭਰਾ ਨਗਰ ਕੌਂਸਲ ਜਾ ਕੇ ਚੈੱਕ ਕਰਦੇ ਆ, ਪਰ ਜਿਹੜਾ ਇਹ ਪੱਪੂ ਆ ਬਾਈ, ਇਹ ਇੱਕ ਬਹੁਤ ਹੀ ਚਲਾਕ, ਬਹੁਤ ਹੀ ਜਾਣੀ ਇਹ ਕਹਿ ਲਓ ਵੀ ਲੂੰਬੜੀ ਤਰ੍ਹਾਂ ਲੂੰਬੜੀ ਦੀ ਤਰ੍ਹਾਂ ਦੀ ਇਹਦੀ ਨਸਲ ਦਾ ਬੰਦਾ ਇਹ। ਇਹਨੇ ਉਹ ਟਰਾਲੀਆਂ ਖੱਬੇ ਸੱਜੇ ਕਰਤੀਆਂ, ਜਾਣੀ ਸਾਡੇ ਹੱਥ ਨਹੀਂ ਲੱਗੀਆਂ। ਕਿਉਂਕਿ ਭਰਾਵੋ, ਕਿਸੇ ਤੋਂ ਬਿਨਾਂ ਸਬੂਤਾਂ ਤੋਂ ਕਿਸੇ ਤੇ ਬਲੇਮ ਕਰਨਾ ਕੋਈ ਵਧੀਆ ਗੱਲ ਨਹੀਂ। ਸੋ ਅਸੀਂ ਟਾਈਮ ਬਚਾ ਲਿਆ, ਸਮਾਂ ਲੰਘਿਆ, ਅਸੀਂ ਉਹਨਾਂ ਟਰਾਲੀਆਂ ਦੀ ਪੈੜ ਦਬਦੇ ਰਹੇ। ਜਾਣੀ ਲਗਭਗ ਇੱਕ ਮਹੀਨੇ ਤੋਂ ਸਾਨੂੰ ਸੂਹ ਮਿਲ ਗਈ ਸੀ ਵੀ ਇਹ ਟਰਾਲੀਆਂ ਸਾਡੀਆਂ ਵੇਚਤੀਆਂ ਇਹਨਾਂ ਨੇ, ਖੁਰਦ-ਬੁਰਦ ਕਰਨ ਵਾਸਤੇ ਟਰਾਲੀਆਂ ਦੀ ਭੰਨ ਤੋੜ ਕਰਕੇ ਜਾਣੀ ਆਪਦੀ ਫੈਕਟਰੀ ਦੇ ਵਿੱਚ
ਘਰੇ ਵੀ ਨਹੀਂ ਜਾਣਾ, ਨਾਲ ਗੱਡੀ ਵਗ ਜੂ।
ਫੈਕਟਰੀ ਦੇ ਵਿੱਚ ਜਿਹੜੀ
ਉਹ ਲੰਘ ਜਾਣ ਦੋ ਬੱਚਿਆਂ ਨੂੰ।
ਫੈਕਟਰੀ ਦੇ ਵਿੱਚ ਉਹ ਟਰਾਲੀਆਂ ਤੋੜੀਆਂ ਗਈਆਂ। ਜਦੋਂ ਉਹ ਟਰਾਲੀਆਂ ਤੋੜੀਆਂ ਬਈ, ਉੱਥੇ ਕਾਫੀ ਸਮਾਨ ਉਹ ਫੈਕਟਰੀ ਇਹਦੀ ਜਿਹੜੀ ਵਰਕਸ਼ਾਪ ਆ ਉਹਦੇ ਵਿੱਚ ਰਹਿ ਗਿਆ, ਇਹ ਖਬਰ ਸਾਨੂੰ ਮਿਲੀ। ਸੋ ਅਸੀਂ ਇਨਕੁਆਇਰੀ ਕਰਦੇ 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 ਜਾਣੀ ਪੱਕੇ ਸਬੂਤਾਂ ਦੇ ਆਧਾਰ ਤੇ ਜਦੋਂ ਸਾਨੂੰ ਤਸੱਲੀ ਹੋਈ ਵੀ ਹਾਂ ਯਾਰ, ਜਿਹੜਾ ਸਮਾਨ ਹੈ ਇਹਦੀ ਵਰਕਸ਼ਾਪ ਦੇ ਵਿੱਚ ਆ, ਤਾਂ ਕੱਲ ਪੁਖਤਾ ਜਾਣੀ ਜਾਣਕਾਰੀ ਤੋਂ ਬਾਅਦ ਸਾਡੇ ਸੂਬੇ ਦੇ ਜਸਵਿੰਦਰ ਸਿੰਘ ਲੌਂਗੋਵਾਲ ਜਿਹੜੇ ਆ ਪ੍ਰਧਾਨ ਨੇ, ਉਹਨਾਂ ਦੀ ਅਗਵਾਈ 'ਚ ਮੋਰਚਾ ਖੋਲ੍ਹਿਆ। ਸੋ ਮੋਰਚਾ ਖੋਲ੍ਹ ਕੇ ਉਥੋਂ ਦੋ ਦੋ ਟਰਾਲੀਆਂ ਦੇ ਚਾਰ ਟਾਇਰ ਬਾਈ, ਸਿੰਗਲ ਟਰਾਲੀਆਂ ਸੀਗੀਆਂ, ਤੇ ਹੁੱਕਾਂ ਟਰਾਲੀਆਂ ਦੀਆਂ ਦਹੀਆਂ ਤੇ ਟਰਾਲੀਆਂ ਦੇ ਜੈਕ ਸੀ ਜਿਹੜੇ, ਜਾਣੀ ਲਿਫਟ ਜੈਕ ਕਹਿ ਸਕਦੇ ਹਾਂ ਅਸੀਂ, ਉਹ ਪਾਈਪਾਂ ਸਮੇਤ ਅਸੀਂ ਉਹ ਬਰਾਮਦ ਕਰੇ। ਸੋ ਬਰਾਮਦ ਕਰਕੇ ਬਈ ਅਸੀਂ ਪੁਲਿਸ ਨੂੰ ਇਹ ਸੁਭਾਤੇ ਆ। ਉਹ ਤੋਂ ਬਾਅਦ ਆ ਜਿਹੜੀ ਆਨਲਾਈਨ ਇਹਨਾਂ ਦੇ ਨਾਂ ਤੇ ਐਫ ਆਈ ਆਰ ਆ ਆ ਚਾੜ ਕੇ ਡੀ ਡੀ ਆਰ ਤੇ ਫਰਦਰ ਇਹਨਾਂ ਤੋਂ ਲੈ ਲਈ ਆ। ਹੁਣ ਜਿਹੜੀ ਅਗਲੀ ਕਾਰਵਾਈ ਆ ਉਹ ਸੰਭੂ ਸੰਭੂ ਕਿਉਂਕਿ ਐਫ ਆਈ ਆਰ ਦਰਜ ਹੋਈ ਹੋਈ ਆ ਸਾਡੀ, ਉਹਦੇ ਆਧਾਰ ਤੇ ਇਨਕੁਆਇਰੀ ਕਰਾ ਕੇ ਹੁਣ ਜਿਹੜਾ ਸਾਡਾ ਟਾਰਗੇਟ ਆ ਅਗਲਾ, ਅਸੀਂ ਬਾਈ ਇਹਨੂੰ ਵੱਡੇ ਸੰਘਰਸ਼ ਵਿੱਢ ਕੇ ਜਾਣੀ ਸਲਾਖਾਂ ਦੇ ਪਿੱਛੇ ਪਹੁੰਚਾਉਣ ਤੱਕ ਜਿਹੜਾ ਸੰਘਰਸ਼ ਜਾਰੀ ਰੱਖਾਂਗੇ, ਕਿਉਂਕਿ ਇਹ ਸਾਡੇ ਕਿਸਾਨਾਂ ਨਾਲ ਧਰੋਹ ਨਹੀਂ ਕੀਤਾ, ਇਹ ਆਉਣ ਵਾਲੇ ਜਿਹੜੇ ਸਾਡੀਆਂ ਨਸਲਾਂ ਨੇ ਉਹਨਾਂ ਦੀ ਖਾਤਰ ਅਸੀਂ ਜਿਹੜਾ ਸੰਘਰਸ਼ ਲੜ ਰਹੇ ਸੀ ਜਾਂ ਲੋਕਾਂ ਦੇ ਭਵਿੱਖ ਦਾ ਜਿਹੜਾ ਅਸੀਂ ਉਜਲੇ ਭਵਿੱਖ ਲਈ ਸੰਘਰਸ਼ ਲੜਦੇ ਸੀ, ਉਹਨਾਂ ਦੇ ਪਿੱਠ ਦੇ ਵਿੱਚ ਛੁਰਾ ਮਾਰਿਆ ਬਾਈ। ਸੋ ਉਸ ਚੀਜ਼ ਨੂੰ ਲੈ ਕੇ ਸਾਡੀਆਂ ਪੂਰੀਆਂ ਜਿਹੜੀਆਂ ਐਸ ਕੇ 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 ਐਮ ਕਿਸਾਨ ਮਜ਼ਦੂਰ ਸੰਘਰਸ਼ ਜਿਹੜੀ ਤੇ ਸਾਡੀਆਂ ਜਿਹੜੀਆਂ ਜਥੇਬੰਦੀਆਂ, ਇਹਨਾਂ ਦਾ ਮੋਰਚੇ ਵੱਲੋਂ ਜਾਣੀ ਤਕੜਾ ਐਕਸ਼ਨ ਇੱਕ ਦੋ ਦਿਨਾਂ ਦੇ ਵਿੱਚ ਵੱਡੀ ਕਾਨਫਰੰਸ ਕਰਕੇ ਜਿਹੜੇ ਅਗਲੇ ਪ੍ਰੋਗਰਾਮ ਆ ਉਹ ਉਲੀਕੇ ਜਾਣਗੇ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸੰਘਰਸ਼ ਆ ਜਿਹੜਾ ਵੱਡੇ ਲੈਵਲ ਤੇ ਬਾਈ ਤੁਹਾਨੂੰ ਦੇਖਣ ਨੂੰ ਮਿਲੂਗਾ। ਸੋ ਧੰਨਵਾਦ ਵੀ ਕਰਨਾ ਚਾਹੁੰਦੇ ਹਾਂ ਖਾਸ ਕਰਕੇ ਪ੍ਰੈਸ ਮੀਡੀਆ ਦਾ, ਜਿਨ੍ਹਾਂ ਨੇ ਸਾਡਾ ਪਲ ਪਲ ਤੇ ਔਰ ਪਿਛਲੇ ਲੰਮੇ ਸਮੇਂ ਤੋਂ ਸਾਡਾ ਸਾਥ ਦੇ ਕੇ ਜਾਣੀ ਅਸੀਂ ਉਹਨਾਂ ਜਿਹੜੇ ਦਰਿੰਦੇ ਨੇ ਉਹਨਾਂ ਦੇ ਗਰਦਨ ਤੱਕ ਆਪਣੇ ਹੱਥ ਲਿਜਾਣ 'ਚ ਕਾਮਯਾਬ ਹੋਇਆ। ਸੋ ਧੰਨਵਾਦ ਕਰਨਾ ਚਾਹੁੰਦੇ ਹਾਂ ਜੀ।